ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਆਪਣੇ channel JJ Home Sale Market ਦੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰੋ ਜੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਜਿਹੜਾ ਘਰ ਤੁਹਾਡੇ ਅੱਗੇ ਲੈ ਕੇ ਹਾਜ਼ਰ ਹੋਏ ਹਾਂ ਜੀ, ਤੁਸੀਂ ਦੇਖ ਸਕਦੇ ਹੋ ਜੀ ਲੋਕੇਸ਼ਨ ਘਰ ਦੀ ਬਹੁਤ ਵਧੀਆ ਖੁੱਲ੍ਹੀ ਡੁੱਲ੍ਹੀ ਜਗ੍ਹਾ ਤੇ ਘਰ ਬਣਿਆ ਹੋਇਆ ਦੋਸਤੋ। ਘਰ ਦੇ ਫਰੰਟ ਦੇ ਉੱਪਰ ਤੁਸੀਂ ਵਿਹੜਾ ਦੇਖ ਸਕਦੇ ਹੋ ਜੀ, ਬਹੁਤ ਖੁੱਲ੍ਹਾ ਵਿਹੜਾ ਬਣਿਆ ਹੋਇਆ ਜੀ ਘਰ ਦੇ ਵਿੱਚ। ਸਿੰਗਲ ਸਟੋਰੀ ਘਰ ਹੈ ਜੀ। ਅਜੇ ਘਰ ਦੀ ਜੋ ਇਮਾਰਤ ਹੈ ਮਾਲਕਾਂ ਵੱਲੋਂ ਨਵੀਂ ਬਣਵਾਈ ਗਈ ਹੈ ਜੀ। ਦੋਸਤੋ, ਇਹ ਘਰ ਆਪਾਂ ਨੂੰ ਵੇਖਣ ਨੂੰ ਮਿਲ ਜੂ, ਮੱਖੂ ਪਿੰਡ ਹੈ ਜੀ, ਮੋਗਾ ਰੋਡ ਦੇ ਉੱਪਰ ਬਣਿਆ ਹੋਇਆ ਘਰ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਜੀ ਘਰ ਨੂੰ। ਘਰ ਤੁਸੀਂ ਦੇਖ ਸਕਦੇ ਹੋ ਦੋਸਤੋ, ਨਵਾਂ ਬਣਿਆ ਹੋਇਆ ਘਰ ਹੈ ਜੀ। ਅਜੇ ਘਰ ਦਾ ਜੋ ਕੰਮ ਚੱਲ ਰਿਹਾ ਸੀ, ਬਾਕੀ ਘਰ ਦਾ ਕੰਮ ਸਾਰਾ ਕਰਵਾਉਣ ਵਾਲਾ ਹੈ ਜੀ। 10 ਮਰਲੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਜੀ, ਰਜਿਸਟਰੀ ਵਾਲੀ ਜਗ੍ਹਾ ਦੋਸਤੋ। ਇਹ ਘਰ ਦੇ ਵਿੱਚ ਦੋਸਤੋ ਦੋ ਰੂਮ ਨੇ ਜੀ, ਵਾਸ਼ਰੂਮ ਹੈ ਤੇ ਕਿਚਨ ਹੈ ਜੀ, ਤੇ ਓਪਨ ਗੈਲਰੀ ਹੈ ਘਰ ਦੇ ਵਿੱਚ। ਘਰ ਦੇ ਜੋ ਫਰੰਟ ਸਾਈਡ ਦੇ ਉੱਪਰ ਰੋਡ ਲੱਗਦਾ ਜੀ, ਤਕਰੀਬਨ 15 ਫੁੱਟ ਚੌੜਾ ਰੋਡ ਲੱਗਦਾ। ਵਧੀਆ ਲੋਕੇਸ਼ਨ ਦੇ ਉੱਪਰ ਘਰ ਪਿਆ ਹੋਇਆ ਜੀ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਕਿਸੇ ਨੇ ਵੀ ਘਰ ਦੀ ਜਾਣਕਾਰੀ ਲੈਣੀ ਹੈ ਜੀ, ਮਾਲਕਾਂ ਨਾਲ ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਰਜਿਸਟਰੀ ਵਾਲੀ ਜਗ੍ਹਾ ਜੀ, 10 ਮਰਲੇ ਜਗ੍ਹਾ। ਘਰ ਦੇ ਵਿੱਚ ਵਾਟਰ ਸਪਲਾਈ ਲਈ ਮੋਟਰ ਲੱਗੀ ਹੋਈ ਹੈ ਜੀ। ਜਿਸ ਵੀ ਵੀਰ ਭਾਈ ਨੇ ਘਰ ਖਰੀਦਣਾ ਜੀ, ਮਾਲਕਾਂ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਘਰ ਦੀ ਲੋਕੇਸ਼ਨ ਦੇਖ ਸਕਦੇ ਹੋ ਜੀ, ਖੁੱਲ੍ਹਾ ਡੁੱਲ੍ਹਾ ਵਿਹੜਾ ਜੀ, ਤਕਰੀਬਨ 12 ਫੁੱਟ ਚੌੜਾ ਜੋ ਘਰ ਨੂੰ ਗੇਟ ਰੱਖਿਆ ਹੋਇਆ ਜੀ ਮਾਲਕਾਂ ਨੇ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਦੋਸਤੋ। ਤੁਸੀਂ ਵੀ ਆਪਣੇ ਚੈਨਲ ਦੇ ਉੱਪਰ ਆਪਣੀ ਐਡ ਲਗਵਾ ਸਕਦੇ ਹੋ ਜੀ। ਘਰ, ਕੋਠੀ, ਮਕਾਨ ਦੀ ਆਪਾਂ ਫ੍ਰੀ ਦੇ ਵਿੱਚ ਐਡ ਲਗਾਉਂਦੇ ਆ ਜੀ। ਆਪਣਾ WhatsApp number screen ਦੀ ਫਰੰਟ ਸਾਈਡ ਤੇ ਚੱਲ ਰਿਹਾ ਜੀ। WhatsApp ਤੇ ਸਾਨੂੰ ਘਰ ਦੀ ਡਿਟੇਲ ਤੇ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਭੇਜੋ, ਆਪਾਂ ਫ੍ਰੀ ਦੇ ਵਿੱਚ ਤੁਹਾਡੀ ਵੀਡੀਓ ਲਗਾ ਦਾਂਗੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਏਗੀ ਤਾਂ ਆਪਣੀ ਵੀਡੀਓ ਨੂੰ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਜੀ।